ਤੇ ਬਿਲਕੁਲ ਘਰੋਂ ਲੈ ਕੇ ਗਏ ਆ।
ਮੈਡਮ ਨੂੰ ਇੱਥੋਂ ਘਰ ਦੇ ਵਿੱਚੋਂ ਕਿੰਨੇ ਜਾਣੇ ਸੀ ਮੁਲਾਜ਼ਮ?
ਅੱਠ ਨੌ ਜਾਣੇ ਛੇਹਰਟੇ ਤੋਂ।
ਕਿਹੜੇ ਥਾਣੇ ਤੋਂ ਆਏ ਸੀ? ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਗੱਲਬਾਤ ਹੋਈ? ਹੁਣ ਕਿੰਨੇ ਗ੍ਰਾਮ ਪਾ ਕੇ ਪਰਚਾ ਦਿੱਤਾ ਤੇ?
ਹੁਣ ਇਹਨਾਂ ਨੇ ਨਜਾਇਜ਼ ਕੋਈ ਬੰਦਾ ਫੜਿਆ ਸੀ ਜਿਹਦੇ ਚੱਕਰ 'ਚ ਮੇਰੇ
ਮੇਰੇ ਬੱਚੇ ਦੀ ਬਾਈਟ ਲੋਗੇ ਨਾ, ਉਹ ਰੋਂਦਾ ਪਿਆ ਸੀਗਾ। ਜੋ ਇਹਨਾਂ ਨੇ ਸਾਡੇ ਨਾਲ ਕੀਤਾ, ਬਹੁਤ ਧੱਕਾ ਕੀਤਾ ਐਸਐਚਓ ਸਾਹਿਬ ਨੇ, ਬਹੁਤ ਜ਼ਿਆਦਾ ਧੱਕਾ ਕਰਤਾ। ਸੌ ਗ੍ਰਾਮ ਪਾਤੀ, ਆਪਣੇ ਕੋਲੋਂ ਪਾਤਾ। ਮੇਰੇ ਬੱਚਿਆਂ ਦਾ ਵੇਖੋ, ਮੇਰੇ ਬੱਚਿਆਂ ਨੂੰ ਪੁੱਛੋ ਕਿੱਦਾਂ ਮਾਰਿਆ ਪਾਪਾ ਨੂੰ ਘਰ, ਕਿੰਨਾ ਮਾਰਿਆ? ਮਾਰਿਆ ਨਾ, ਦੱਸ ਬੋਲ।
ਮਾਰਿਆ।
ਬਹੁਤ ਜ਼ਿਆਦਾ ਮਾਰਿਆ, ਇੰਨਾ ਟੌਰਚਰ ਕੀਤਾ। ਮੈਂ ਨਹੀਂ ਕਹਿੰਦੀ ਇਹਦੇ ਤੋਂ ਚੰਗਾ ਫਿਰ ਗੋਲੀ ਮਾਰਦਾ। ਰੋਜ਼ ਰੋਜ਼ ਧੱਕਾ ਹੁੰਦਾ, ਰੋਜ਼ ਰੋਜ਼ ਗਲਤ ਝੂਠੇ ਪਰਚੇ ਪਾਉਂਦੇ, ਇਹ ਤੋਂ ਚੰਗਾ ਫਿਰ ਉਹਨੂੰ ਗੋਲੀ ਮਾਰ ਦੇਣ, ਖਤਮ ਕਰ ਦੋ ਜੱਟ ਨੂੰ, ਬਸ ਗੱਲ ਖਤਮ।
ਮੇਰਾ ਨਾਮ ਸੰਦੀਪ ਕੌਰ ਹੈ ਸਰ।
ਕਿੱਥੇ?
ਅਸੀਂ ਛੇਹਰਟਾ ਹਰਕ੍ਰਿਸ਼ਨ ਨਗਰ ਗਲੀ 'ਚ ਰਹਿੰਦੇ ਹਾਂ।
ਕੀ ਗੱਲ ਕੀ ਹੋਈ?
ਮੇਰੇ ਹਸਬੰਡ ਨੂੰ ਕੱਲ੍ਹ ਰੇਡ ਪਈ ਆ, ਐਸਐਚਓ ਛੇਹਰਟਾ ਦੇ ਆਏ ਆ ਸਾਡੇ ਘਰੇ ਤੇ ਕੋਠੇ ਕੰਧਾਂ ਥਾਣੀ, ਮਤਲਬ ਨਾਲ ਦੇ ਗਵਾਂਢੀਆਂ ਥਾਣੀ ਸਾਡੇ ਘਰੇ ਐਂਟਰ ਹੋਏ ਆ ਤੇ ਬਹੁਤ ਇਹਨਾਂ ਨੇ ਧੱਕੇ ਮੁੱਕੀ ਕੀਤੀ ਸਾਡੇ ਘਰ 'ਚ। ਇਹਨਾਂ ਨੇ ਸਰਚ ਕੀਤੀ ਸਾਰੀ, ਇਹਨਾਂ ਨੂੰ ਕੋਈ ਵੀ ਚੀਜ਼ ਸਾਡੇ ਘਰੇ ਐਵੇਂ ਦੀ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ, ਕੋਈ ਨਸ਼ੀਲਾ ਪਦਾਰਥ ਸਾਡੇ ਘਰੇ ਰਿਕਵਰ ਨਹੀਂ ਹੋਇਆ। ਇਹਨਾਂ ਨੇ ਬੇਨਜਾਇਜ਼ ਮੇਰੇ ਹਸਬੰਡ ਨੂੰ ਧੱਕੇ ਮੁੱਕੀ ਕਰਕੇ ਜਾਨੋਂ ਮਾਰਨ ਤੱਕ ਗਏ। ਮੇਰਾ ਹਸਬੰਡ ਮਾਰ ਦੇਣ ਲੱਗੇ ਸੀ ਐਸਐਚਓ ਸਾਹਿਬ। ਐਸਐਚਓ ਸਾਹਿਬ ਮੇਰੇ ਹਸਬੰਡ ਨੂੰ ਮਾਰ ਦੇਣ ਲੱਗੇ ਸੀ। ਜੋ ਇਹਨਾਂ ਨੇ ਸਾਡੇ ਕੀਤਾ, ਅੰਦਰੋਂ ਕੁੰਡੀਆਂ ਲਾ ਕੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਕੋਈ ਹਿਸਾਬ ਨਹੀਂ।
ਪੈਸੇ ਤੋਂ ਕਿਹੜੇ ਆਏ?
ਆ ਛੇਹਰਟੇ ਦੇ ਆਏ ਆ।
ਆਪ ਮੌਕੇ ਆਏ ਸੀ?
ਹਾਂਜੀ, ਆਪ ਆਏ ਆ, ਐਸਐਚਓ ਸਾਹਿਬ ਆਏ। ਇਹਨਾਂ ਦੇ ਗਨਮੈਨ ਸੀਗੇ, ਵਿਦਆਊਟ ਯੂਨੀਫਾਰਮ ਸੀਗੇ। ਸਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਇਹ ਛੇਹਰਟੇ ਥਾਣਿਓਂ ਸਾਡੇ ਘਰੇ ਰੇਡ ਹੋਈ ਆ।
ਮੈਨੂੰ ਇਹ ਸੋ ਕਿਉਂ ਤੁਸੀਂ ਨਸ਼ਾ ਕਿਉਂ ਵੇਚਦੇ, ਕਿਉਂ, ਕੀ ਕੰਮ, ਪੁਲਿਸ ਕਿਉਂ ਆਈ ਤੁਹਾਡੇ ਨਾਲ?
ਸਰ ਐਕਚੁਅਲੀ ਪਹਿਲਾਂ ਮੇਰੇ ਹਸਬੰਡ ਜਿਹੜੇ ਉਹਨਾਂ ਦੇ ਐਨਡੀਪੀਐਸ ਦੇ ਮਤਲਬ ਪੰਜ ਛੇ ਪਰਚੇ ਚੱਲਦੇ ਸੀਗੇ, ਠੀਕ ਹੈ। ਉਹਨਾਂ ਵਿੱਚੋਂ ਸਾਰੇ ਪਰਚਿਆਂ ਵਿੱਚੋਂ ਨਾ ਉਹ ਬਰੀ ਹੋ ਚੁੱਕੀ ਆ। ਮੈਂ ਕੱਲੀ ਕੱਲੀ ਐਫ ਆਈ ਆਰ ਜਿਹੜੀ ਆ ਕਢਵਾ ਲਿਆਂਦੀ ਆ। ਸਾਰੇ ਪਰਚਿਆਂ ਚੋਂ ਮੇਰੇ ਹਸਬੰਡ ਬਰੀ ਹੋ ਚੁੱਕੇ ਆ। ਹੁਣ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ। ਕੀ ਗੱਲ, ਜੇ ਬੰਦਾ ਸੁਧਰਨਾ ਚਾਹਵੇ ਉਹਨੂੰ ਪੁਲਿਸ ਨਹੀਂ ਸੁਧਰਨ ਦੇਵੇਗੀ?
ਪਹਿਲੇ ਵੀ ਘਰ ਚ ਆਏ ਕਦੀ ਕਿ ਅੱਜ ਅੱਜ ਹੀ ਆਏ?
ਨਹੀਂ, ਹਰ ਵਾਰ ਜਦ ਵੀ ਅਸੀਂ ਘਰੇ ਹੁੰਨੇ ਆ, ਬਿਨ ਨਜਾਇਜ਼ ਸਾਡੇ ਘਰੇ ਰੇਡ ਹੋ ਕਰਦੇ ਆ, ਨਜਾਇਜ਼ ਚੁੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕੁਝ ਵੀ ਚੀਜ਼ ਰਿਕਵਰ ਨਹੀਂ ਹੁੰਦੀ, ਝੂਠੇ ਪਰਚੇ ਦਰਜ ਕਰੀ ਜਾਂਦੇ ਆ। ਹੁਣ ਵੀ ਉਹਨਾਂ ਨਾਲ ਧੱਕਾ ਹੋਇਆ ਸਾਡੇ ਨਾਲ।
ਕਿੰਨੇ ਕੁ ਪਰਚੇ ਬਾਹਰੋਂ ਆਏ ਤੇ ਘਰ ਬਹਿ ਕੇ ਹੋਏ ਆ?
ਸਾਡੇ ਜਿੰਨੇ ਵੀ ਪਰਚੇ ਜ਼ਿਆਦਾਤਰ ਹੋਏ ਆ, ਸਾਡੇ ਘਰੋਂ ਲੈ ਜਾਂਦੇ, ਪੁੱਛਗਿੱਛ ਵਾਸਤੇ ਲੈ ਜਾਂਦੇ ਆ, ਕਹਿ ਦਿੰਦੇ ਪੁੱਛਗਿੱਛ ਕਰਨੀ ਆ। ਜਦੋਂ ਪਰਚਾ ਦਰਜ ਕਰ ਦਿੰਦੇ ਆ, ਸੌ ਗ੍ਰਾਮ, ਦੋ ਸੌ ਗ੍ਰਾਮ, ਪੰਜਾਹ ਗ੍ਰਾਮ, ਇਹ ਤੋਂ ਥੱਲੇ ਨਹੀਂ ਪਾਉਂਦੇ, ਆਪਣੇ ਕੋਲੋਂ ਰਿਕਵਰੀ ਪਾ ਦਿੰਦੇ ਆ। ਮੇਰੇ ਹਸਬੰਡ ਕੋਲ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ।
ਹੁਣ ਕਿੰਨੇ ਗ੍ਰਾਮ ਪਾਇਆ?
ਹੁਣ ਇਹਨਾਂ ਨੇ ਸੌ ਗ੍ਰਾਮ ਪਾਇਆ, ਕੋਈ ਬੰਦਾ ਬਾਹਰੋਂ ਫੜਿਆ, ਉਹਦੇ ਵਿੱਚ ਇਹਨਾਂ ਨੂੰ ਸੌ ਗ੍ਰਾਮ ਦੇ ਵਿੱਚ ਨਜਾਇਜ਼ ਮਤਲਬ ਨਾਮ ਨੋਮੀਨੇਟ ਕਰਤਾ ਹੋਇਆ ਉਹਨਾਂ ਦਾ।
ਕੁੱਟਮਾਰ ਵੀ ਹੋਈ ਆ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਮੇਰੇ ਹਸਬੰਡ ਤੇ। ਉਹਨਾਂ ਨੂੰ ਤੁਸੀਂ ਜਾ ਕੇ ਵੇਖੋਗੇ ਛੇਹਰਟੇ ਥਾਣੇ ਦੇ, ਉਹਨਾਂ ਦੀ ਬੈਕ ਤੇ ਨੀਲ ਪਏ ਹੋਏ ਆ, ਲੱਤ ਤੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ।
ਨਾਲ ਮੁੰਡਾ ਕੋਈ ਲੈ ਕੇ ਆਏ ਸੀਗੇ?
ਕੋਈ ਮੁੰਡਾ ਨਹੀਂ ਲੈ ਕੇ ਆਏ ਸਰ, ਸਾਡੇ ਘਰੇ ਸਿੱਧਾ ਆਪ ਹੀ ਆਏ ਆ। ਸਾਡੇ ਘਰੇ ਕੋਈ ਮੁੰਡਾ ਨਹੀਂ ਲੈ ਕੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਸਾਡਾ ਬੰਦਾ ਸੁਧਰਨ ਦਿਆ ਏ ਤੇ ਉਹਨੂੰ ਸੁਧਰਨ ਦਿੱਤਾ ਜਾਵੇ ਨਾ। ਅਗਰ ਪੁਲਿਸ ਹੀ ਇਦਾਂ ਧੱਕਾ ਕਰੀ ਜਾਊਗੀ ਤੇ ਬੰਦਾ ਕਿਵੇਂ ਸੁਧਰੂਗਾ?
ਅਗ- ਇਹ ਤੇ ਹੁਣ ਪੁਲਿਸ ਹੀ ਕਰਾ ਰਹੀ ਹੈ ਨਾ, ਫਿਰ ਪੁਲਿਸ ਕਹਿੰਦੀ ਹੈ ਕਿ ਤੁਸੀਂ ਵੇਚੋ, ਅਸੀਂ ਤੁਹਾਡੇ ਨਾਲ ਆ। ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ ਆ। ਸ਼ਰੇਆਮ ਸਾਡੇ ਇੱਥੇ ਨਸ਼ਾ ਵਿਕਣ ਦਿਆ, ਉਹਨਾਂ ਨੂੰ ਤੇ ਐਸਐਚਓ ਸਾਹਿਬ ਫੜਦੇ ਨਹੀਂ ਆ। ਬਟ ਮੇਰਾ ਹਸਬੰਡ ਘਰੇ ਬੈਠਾ, ਉਹਨੂੰ ਨਜਾਇਜ਼ ਟੌਰਚਰ ਕੀਤਾ ਜਾ ਰਿਹਾ ਹੈ। ਤਿੰਨ ਦਿਨ ਪਹਿਲਾਂ ਸੀਏ ਸਟਾਫ ਆਈ ਹੈ ਸਾਡੇ ਘਰੇ, ਪੁੱਛਗਿੱਛ ਕਰਨ ਆਈ ਹੈ, ਸਾਰੇ ਪੁੱਛਗਿੱਛ ਕਰਕੇ ਗਏ। ਉਦੋਂ ਮੇਰਾ ਬੰਦਾ ਸਹੀ ਸੀਗਾ, ਅੱਜ ਇਹਨਾਂ ਨੇ ਰੇਡ ਮਾਰ ਕੇ ਮੇਰਾ ਬੰਦਾ ਗਲਤ ਸਾਬਿਤ ਕਰਤਾ ਹੈ।
ਇੱਕ ਮਿੰਟ, ਇੱਕ ਮਿੰਟ। ਹਾਂਜੀ।
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਸੋਨੀ ਹੈ, ਮੈਂ ਬੀਜੇਪੀ ਦੇ ਪ੍ਰਧਾਨ ਹਾਂ। ਮੈਂ ਇਹ ਗੱਲ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਨਸ਼ੇ ਆਪਾਂ ਬੰਦ ਕਰਾਉਣ ਡਏ ਆ ਤੇ ਜਿਹੜੇ ਵ- ਬਹੁਤ ਜ਼ਿਆਦਾ ਵਿਕਣ ਡਿਆ ਨਸ਼ਾ ਚੱਲਣ ਡਿਆ, ਉਹ ਆਪਾਂ ਕੋਲ ਬੰਦ ਨਹੀਂ ਹੋ ਰਿਹਾ। ਫਿਰ ਇਹ ਦੂਸਰਾ ਕੰਮ ਇਹ ਆ ਵੀ ਇਹ ਗਲੀ ਐਮ ਐਲ ਏ ਸਾਹਿਬ ਦੀ ਆ, ਜਸਬੀਰ ਸਿੰਘ ਦੀ, ਇੱਥੇ ਆਪ ਉਹ ਰਹਿੰਦੇ ਐਮ ਐਲ ਏ ਸਾਹਿਬ। ਇੱਥੇ ਜੇ ਐਮ ਐਲ ਏ ਸਾਹਿਬ ਦੀ ਗਲੀ 'ਚ ਇਹ ਗਲਤ ਕੰਮ ਹੋਣ ਡਿਆ, ਕੀ ਗੱਲ ਐਮ ਐਲ ਏ ਸਾਹਿਬ ਸੁੱਤੇ ਆ? ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਗਲਤ ਕੰਮ ਹੋਣ ਡਿਆ। ਫਿਰ ਜਿਹੜਾ ਬੰਦਾ ਇੰਨਾ ਕਰਨ ਡਿਆ ਵਾ ਵੀ ਸਮਾਨ ਵੇਚਦਾ ਜਾਂ ਨਸ਼ਾ ਕਰਨ ਡਿਆ, ਉਹਦਾ ਘਰ ਕੀ ਆ, ਉਹਦੇ ਘਰ ਦੇ ਹਾਲਾਤ ਵੇਖੇ ਜਾਣ, ਉਹਦਾ ਹਰ ਘਰ ਦਾ ਕੀ, ਉਹਦੇ ਅਕਾਊਂਟ ਵੇਖਿਆ ਜਾਵੇ, ਉਹਦੇ ਕੀ ਅਕਾਊਂਟ ਦੇ ਵਿੱਚ ਕੋਈ ਨਹੀਂ ਉਹਦਾ ਕੰਮ ਇਹੋ ਜਿਹਾ ਸੁਧਰ ਗਿਆ ਬੰਦਾ, ਉਹਦੇ ਤੇ ਪਹਿਲਾਂ ਪਰਚੇ ਹੈਗੇ ਸੀ। ਤੇ ਸਰਕਾਰ ਨੂੰ ਅਸੀਂ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਇਹਨਾਂ ਨੂੰ ਅਹ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮੁੰਡਿਆਂ ਦਾ ਬੇੜਾ ਗਰਕ ਨਾ ਕਰਨ। ਜਿਹੜੇ ਕੰਮ ਇਹ ਕਰਨ ਦੇ ਆ ਗਲਤ ਕਰਦੇ ਅਨਸਰ, ਉਹਨਾਂ ਨੂੰ ਜ਼ਰੂਰ ਸਜ਼ਾ ਦੇਣ, ਪਰ ਜਿਹੜਾ ਨਜਾਇਜ਼ ਘਰੋਂ ਚੁੱਕ ਕੇ ਬੰਦੇ ਨੂੰ ਉਹਦੇ ਉੱਤੇ ਸੌ ਗ੍ਰਾਮ ਸਮਾਨ ਪਾਤਾ, ਉਹ ਸੌ ਗ੍ਰਾਮ ਸਮਾਨ ਪੁਲਿਸ ਕੋ ਕਿੱਥੋਂ ਆ ਗਿਆ, ਇਹਦਾ ਦੱਸਿਆ ਜਾਵੇ ਪੁਲਿਸ ਨੂੰ ਵੀ ਉਹ ਕਿੱਥੋਂ ਆਇਆ। ਫਿਰ ਉਹ ਜਿਹੜੇ ਐਸ ਐਚ ਓ ਸਾਹਿਬ ਆ, ਉਹ ਜਿਹੜੇ ਬੰਦੇ ਨੂੰ ਕਰਦੇ ਆ ਉਹਨੂੰ ਥਰਡ ਡਿਗਰੀ ਦੇਣ ਡਏ ਆ, ਉਹਨੂੰ ਕਾਹਦੇ 'ਚ ਦੇਣ ਡਏ ਥਰਡ ਡਿਗਰੀ? ਕੋਈ ਬਿਨਾਂ ਵਾਰੰਟ ਨਹੀਂ, ਕੋਈ ਬਿਨਾਂ ਇਹਨਾਂ ਨੂੰ ਕੋਈ ਕੋਰਟ ਦਾ ਆਰਡਰ ਨਹੀਂ ਆ। ਆਪਾਂ ਆਣ ਕੇ ਤਲਾਸ਼ੀ ਕਰਨ ਡਏ ਆ, ਸਰਚ ਕਰਨ ਡਏ, ਕੋਈ ਮੋਹਤਬਾਰ ਨਹੀਂ ਲਿਆ। ਐਮ ਐਲ ਏ ਸਾਹਿਬ ਦੀ ਗਲੀ ਆ, ਕੋਈ ਐਮ ਐਲ ਏ ਸਾਹਿਬ ਨੂੰ ਨਹੀਂ ਸੰਪਰਕ ਕੀਤਾ ਵੀ ਅਸੀਂ ਤੁਹਾਡੀ ਗਲੀ ਦੇ ਵਿੱਚ ਆ ਰਹੇ ਆ। ਸਾਨੂੰ ਐਮ ਐਲ ਏ ਸਾਹਿਬ ਨੇ ਗੱਲ ਹੋਈ ਆ ਮੇਰੀ ਉਹਨਾਂ ਨਾਲ, ਉਹਨਾਂ ਮੈਨੂੰ ਕਿਹਾ ਵੀ ਇਹਨਾਂ ਨੇ ਗਲਤ ਕਾਰਵਾਈ ਕੀਤੀ, ਜੋ ਕੀਤੀ ਗਲਤ ਕੀਤੀ। ਅਸੀਂ ਐਮ ਐਲ ਏ ਸਾਹਿਬ ਨੂੰ, ਜਸਬੀਰ ਸਿੰਘ ਨੂੰ ਵੀ ਆਨੇ ਆ, ਹੋਰ ਵੀ ਮੋਹਤਬਾਰਾਂ ਨੂੰ ਆਨੇ ਆ, ਪਾਰਟੀਆਂ ਨੂੰ ਆਨੇ ਆ, ਜਥੇਬੰਦੀਆਂ ਨੂੰ ਆਨੇ ਆ, ਵਾਲਮੀਕੀ ਜਥੇਬੰਦੀ ਨੂੰ ਆਨੇ ਆ, ਅਸੀਂ ਆਪਣਾ ਅਮ, ਅਹ, ਕਿਸਾਨ ਮੋਰਚਾ ਨੂੰ, ਜਥੇਬੰਦੀਆਂ ਨੂੰ ਆਨੇ ਆ ਵੀ ਜਿਹਨਾਂ ਗੱਲ ਧੱਕਾ ਹੋ ਰਿਹਾ ਵਾ, ਇਹ ਧੱਕਾ ਰੋਕਿਆ ਜਾਵੇ। ਜਿਹੜੇ ਕੰਮ ਕਰਨ ਦੇ ਗਲਤ ਅਨਸਰ, ਉਹਨਾਂ ਦੇ ਕ- ਬਣਦੀ ਕਾਰਵਾਈ ਜ਼ਰੂਰ ਕਰਨ। ਅਸੀਂ ਇਹ ਨਹੀਂ ਆਂਦੇ ਨਾ ਕਰਨ, ਉਹਨਾਂ ਤੇ ਜ਼ਰੂਰ ਬਣਦੀ ਕਾਰਵਾਈ ਕਰਨ, ਪਰ ਜਿਹੜੀ ਪੁਲਿਸ ਨਜਾਇਜ਼ ਧੱਕਾ ਕਰਨ ਦੀ, ਪ੍ਰਸ਼ਾਸਨ ਧੱਕਾ ਕਰਨ ਦੀ, ਉਹ ਧੱਕਾ ਬੰਦ ਕੀਤਾ ਜਾਵੇ। ਸਾਡਾ ਇਹੋ ਹੀ ਇਹਨਾਂ ਗਾੜੀ ਆਪਣੀ ਰਿਕੁਐਸਟ ਆ, ਬੇਨਤੀ ਆ ਮੁੱਖ ਮੰਤਰੀ ਸਾਹਿਬ ਗਾੜੀ, ਮੁੱਖ ਮੰਤਰੀ ਤੱਕ ਇਹ ਮੇਰੀ ਵੀਡੀਓ ਜਿਹੜਾ ਮੇਰਾ ਇਹ ਬਾਈਟ ਪਹੁੰਚ ਜਾਈ ਜਾਣੀ ਚਾਹੀਦੀ ਆ। ਮੈਂ ਉਹਨਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ।
ਇਹ ਜੀ ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਐਨ ਡੀ ਪੀ ਐਸ ਦਾ ਪਰਚਾ ਦਰਜ ਕੀਤਾ ਸੀ, ਉਹ 'ਚ ਸੌ ਗ੍ਰਾਮ ਹੈਰੋਇਨ ਤੇ ਕੋਈ ਡਰੱਗ ਮਨੀ ਤੇ ਇੱਕ ਕੰਡਾ ਰਿਕਵਰ ਹੋਇਆ ਸੀ। ਉਹਦੀ ਡਿਸਕਲੋਜ਼ਰ 'ਤੇ ਇਹਦਾ ਨਾਮ ਸਰਫੇਸ ਹੋਇਆ ਜੀ। ਉਸ ਤੋਂ ਬਾਅਦ ਇਹਦੀ ਅਰੈਸਟ ਪਾ ਲਈ ਗਈ। ਇਸ ਤੋਂ ਪਹਿਲਾਂ ਹੈਬਿਚੁਅਲ ਅਫੈਂਡਰ ਹੈ ਜੀ, ਬਾਰਾਂ ਪਰਚੇ ਪਹਿਲਾਂ ਐਨ ਡੀ ਪੀ ਐਸ ਦੇ ਉੱਤੇ ਪਹਿਲਾਂ ਵੀ ਦਰਜ ਹੈ ਤੇ ਆਦਤਨ ਇਹ ਕੰਮ ਕਰ ਰਿਹਾ ਤੇ ਨਸ਼ੇ ਕਰਨ ਦਾ ਵੀ ਆਦੀ ਤੇ ਨਸ਼ੇ ਵੇਚਦਾ ਵੀ ਹੈ ਤੇ ਇਲਾਕਾ ਕਾਫੀ ਤੋਂ ਪੀੜਤ ਹੈ।
ਸਰ, ਪਰਿਵਾਰ ਨੂੰ ਹੂੰ।
ਪਰਿਵਾਰ ਦਾ ਕਹਿਣਾ ਵੀ ਛੱਡ ਚੁੱਕਿਆ ਸੀ ਇਹ ਕੰਮ ਜ਼ਿਆਦਾ।
ਨਹੀਂ ਜੀ, ਬਾਰਾਂ ਪਰਚੇ ਜੀ, ਬਾਰਾਂ ਪਰਚਿਆਂ 'ਚ ਇਹਨੂੰ ਕਾਫੀ ਚ ਸਜ਼ਾ ਵੀ ਹੋ ਚੁੱਕੀ ਹੈ, ਅੰਡਰਗਰਾਊਂਡ ਸਜ਼ਾ ਵੀ ਹੋ ਚੁੱਕੀ ਹੈ ਅਲੱਗ-ਅਲੱਗ। ਇੱਕ ਸਿਰਫ ਅੰਮ੍ਰਿਤਸਰ 'ਚ ਨਹੀਂ, ਇਹ ਬ- ਬਾਹਰਲੇ ਜ਼ਿਲ੍ਹਿਆਂ 'ਚ ਵੀ ਇਹਨੂੰ ਹੈਰੋਇਨ ਦੀ ਰਿਕਵਰੀ ਹੋਈ ਇਹਦੇ ਕੋਲੋਂ।
ਹੂੰ ਹੁਣ ਤੁਹਾਡੇ ਵੱਲੋਂ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਹਾਂਜੀ। ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ ਜੀ ਇਸ 'ਤੇ।